ਮਜੀਠਾ ਤੋਂ ਕਾਂਗਰਸ ਨੇਤਾ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਦਾ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਗੰਭੀਰ ਇਲਜ਼ਾਮ। ਮਜੀਠੀਆ ਪਰਿਵਾਰ ਤੇ ਖਾਲਸਾ ਯੂਨੀਵਰਸਿਟੀ ਦੇ ਨਾਂ ਤੇ ਤਿੰਨ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ ਲਾਇਆ ਇਲਜ਼ਾਮ। ਸਰਕਾਰ ਤੋਂ ਟਰੱਸਟ ਦੇ ਦਸ ਸਾਲ ਦੇ ਕੰਮਕਾਜ ਦੀ ਪੜਤਾਲ ਕਰਵਾਉਣ ਦੀ ਮੰਗ।
ਬਿਕਰਮ ਸਿੰਘ ਮਜੀਠੀਆ ਤੇ ਉਹਦੇ ਪਰਿਵਾਰ ਵੱਲੋਂ ਖਾਲਸਾ ਕਾਲਜ ਅੰਮ੍ਰਿਤਸਰ, ਜਿਹੜਾ ਕਿ ਇੱਕ ਰਨ ਹੋ ਰਿਹਾ ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ ਵੱਲੋਂ, ਉਹਨੂੰ ਇੱਕ ਪ੍ਰਾਈਵੇਟ ਯੂਨੀਵਰਸਿਟੀ ਬਣਾ ਕੇ ਇਹ ਜਿਹੜੀ ਸਾਡੀ ਪੁਰਖਿਆਂ ਦੀ ਇੱਕ ਬਹੁਤ ਵੱਡੀ ਵਿਰਾਸਤ ਆ, ਉਹਨੂੰ ਖੁਰਦ-ਬੁਰਦ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਇਹਨਾਂ ਦਾ, ਜਿੱਥੇ ਦੂਜੇ ਮਾਫੀਆ ਚੱਲ ਰਹੇ, ਇਹਨਾਂ ਨੇ ਇਹ ਜਿਹੜਾ ਲੈਂਡ ਮਾਫੀਆ, ਇਹਦੇ ਤਹਿਤ ਉਹ ਸਾਰੀ ਪ੍ਰਾਪਰਟੀ ਨੂੰ ਇਹ ਹੜੱਪਣਾ ਚਾਹੁੰਦੇ ਨੇ।
ਵਾਰ-ਵਾਰ ਸੰਪਰਕ ਕਰਨ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਨੇ ਨਹੀਂ ਦਿੱਤੀ ਕੋਈ ਪ੍ਰਤੀਕਿਰਿਆ।
ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਘਰ ਦੇ ਬਾਹਰ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦੀ ਪ੍ਰਤੀਕਿਰਿਆ ਲਈ ਜਾਵੇ, ਪਰ ਮਜੀਠੀਆ ਸਾਹਿਬ ਆਪਣੇ ਨਿੱਜੀ ਕੰਮਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਮਸ਼ਰੂਫ ਨੇ ਕਿ ਉਹ ਕੈਮਰੇ ਦੇ ਅੱਗੇ ਆਪਣੀ ਪ੍ਰਤੀਕਿਰਿਆ ਦੇਣ ਲਈ ਸਾਹਮਣੇ ਨਹੀਂ ਆ ਰਹੇ।
ਮੋਗਾ ਦੇ ਪਿੰਡ ਮਾਣੂਕੇ ਦੇ ਅਕਾਲੀ ਸਰਪੰਚ ਬੇਅੰਤ ਸਿੰਘ ਦਾ ਗੋਲੀਆਂ ਮਾਰ ਕੇ ਕਤਲ। ਘਟਨਾ ਨੂੰ ਅੰਜਾਮ ਦੇਣ ਵਾਲੇ ਮੋਟਰਸਾਈਕਲ ਸਵਾਰ ਗ੍ਰਿਫਤ ਤੋਂ ਬਾਹਰ। ਸਰਪੰਚ ਉੱਤੇ ਚਾਰ ਕੇਸ ਚੱਲ ਰਹੇ ਸੀ, ਜਿਨ੍ਹਾਂ ਵਿੱਚੋਂ ਦੋ ਕਤਲ ਦੇ ਸੀ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਬਕਾ ਅਕਾਲੀ ਐਮਐਲਏ ਮਲਕੀਤ ਸਿੰਘ ਕੀਤੂ ਦੇ ਕਤਲ ਕੇਸ ਵਿੱਚ ਵੀ ਮੁਲਜ਼ਮ ਸੀ ਮ੍ਰਿਤਕ ਸਰਪੰਚ ਬੇਅੰਤ ਸਿੰਘ। ਪੁਲਿਸ ਦੇ ਮੁਤਾਬਕ ਸਰਪੰਚ ਦੇ ਮਰਡਰ ਦੀ ਵਜ੍ਹਾ ਪੁਰਾਣੀ ਰੰਜਿਸ਼।
ਸੀਗੀ, ਪਹਿਲਾਂ ਚੱਲਦਾ ਸੀ।
ਕੀ ਸੀ ਮਾਮਲਾ ਜੀ ਪਹਿਲਾਂ?
ਪਤਾ ਨਹੀਂ, ਆਪਸ ਵਿੱਚ ਮਾੜਾ ਮੋਟਾ ਸੀਗਾ।
ਇਹ ਇੱਥੋਂ ਗਿਆ ਜੀ ਮੋਬਾਈਲ ਚਾਰਜ ਕਰਾਉਣ ਤੇ ਉੱਥੇ ਗਏ ਤੇ ਇਹਦੇ ਗੋਲੀਆਂ ਮਾਰਤੀਆਂ ਬੰਦਿਆਂ ਨੇ।
ਇੱਕ ਦਾ ਹੈਗਾ ਰਜਿੰਦਰ ਕੁਮਾਰ ਇਲਿਸ ਗੋਗੀ, ਇੱਕ ਹੈਗਾ ਰਮਨ ਕੁਮਾਰ ਇਲਿਸ ਰਮਣਾ, ਇੱਕ ਅਹ, ਕੁਲਦੀਪ ਕੀਪਾ ਹੈਗਾ। ਠੀਕ ਨਾਲ ਤੇਰਾ ਨਾਮ ਲਿਖ ਲਿਆ ਹੈਗਾ ਸੀ ਇਹਨਾਂ ਦੇ, ਇਹ ਤਲਾਸ਼ ਜਾਰੀ ਹੈ।
ਵਧੀਆਂ ਹੋਈਆਂ ਫੀਸਾਂ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਹੱਲਾ ਬੋਲ। ਵਾਈਸ ਚਾਂਸਲਰ ਦੇ ਦਫ਼ਤਰ ਦੇ ਵੱਲ ਵੱਧ ਰਹੇ ਪ੍ਰਦਰਸ਼ਨਕਾਰੀਆਂ ਤੇ ਪਾਣੀ ਦੀਆਂ ਬੁਛਾੜਾਂ ਦੀ ਵਰਤੋਂ। ਵਿਰੋਧ ਕਰ ਰਹੇ ਵਿਦਿਆਰਥੀਆਂ ਦੇ ਨਾਲ ਪੁਲਿਸ ਦੀ ਧੱਕਾ ਮੁੱਕੀ। ਪ੍ਰੋਫੈਸ਼ਨਲ ਕੋਰਸਾਂ ਦੀਆਂ ਫੀਸਾਂ ਦੇ ਵਿੱਚ ਦਸ ਤੋਂ ਹਜ਼ਾਰ ਫੀਸਦ ਤੱਕ ਵਾਧੇ ਦਾ ਹੋ ਰਿਹਾ ਹੈ ਵਿਰੋਧ। ਵਾਈਸ ਚਾਂਸਲਰ ਨੇ ਆਰਥਿਕ ਬੋਝ ਨੂੰ ਦੱਸਿਆ ਫੀਸਾਂ ਦੇ ਵਿੱਚ ਵਾਧੇ ਦਾ ਕਾਰਨ।
फॉर नाइन्टी फोर हंड्रेड से एक लाख कर दिया एम बी ए वालों की, बी ए वालों की कर दिया है ट्वेंटी फाइव हंड्रेड से सीधा दस हज़ार।
जो फीस हाइक हुई है, उसका असर हमारे आने वाले कॉलेजेस की फीस पर भी पड़ेगा।
किससे ट्यूशन फी ज़्यादा चार्ज की जा सकती है? तो फेल्ट की जो प्रोफेशनल कोर्सेज हैं उसके अंदर people will be willing to give. अगर वो पंजाब इंजीनियरिंग कॉलेज का हिस्सा होता तो उसकी फीस बढ़ती रहती, जैसे पंजाब इंजीनियरिंग कॉलेज में बढ़ी। पंजाब इंजीनियरिंग कॉलेज में आज नब्बे हज़ार एक लाख रुपया फीस है।
ਤਰਨਤਾਰਨ ਦੇ ਪਿੰਡ ਮਾਣਕਪੁਰਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕਾਰਨ ਆਪਸੀ ਰੰਜਿਸ਼। ਗੁਰਦੁਆਰੇ ਦੇ ਗ੍ਰੰਥੀ ਅਤੇ ਉਸ ਦੀ ਪਤਨੀ ਨਾਲ ਹੋਏ ਝਗੜੇ ਤੋਂ ਬਾਅਦ ਬੇਇੱਜ਼ਤੀ ਦਾ ਬਦਲਾ ਲੈਣ ਲਈ ਪਿੰਡ ਦੇ ਹੀ ਸੁਖਦੇਵ ਸਿੰਘ ਨੇ ਪਾੜੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ। ਪੁੱਛਗਿੱਛ ਦੇ ਦੌਰਾਨ ਪੁਲਿਸ ਦੇ ਸਾਹਮਣੇ ਕਬੂਲਿਆ ਸੱਚ। ਪਰਸੋਂ ਰਾਤ ਭਿੱਖੀਵਿੰਡ ਦੇ ਪਿੰਡ ਮਾਣਕਪੁਰਾ ਵਿੱਚ ਗੁਰਦੁਆਰੇ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਛੇ ਫਟੇ ਹੋਏ ਅੰਗ ਮਿਲੇ ਸੀ।
ਇਹ ਸੁਖਦੇਵ ਸਿੰਘ ਜਿਹੜਾ ਵਿਅਕਤੀ ਹੈ, ਇਹਦੇ ਪੜਦਾਦਿਆਂ ਦੀ ਜ਼ਮੀਨ ਦੇ ਉੱਤੇ ਇਹ ਗੁਰਦੁਆਰਾ ਬਣਾਇਆ ਗਿਆ ਸੀ ਤੇ ਮੌਜੂਦਾ ਹਾਲਾਤਾਂ ਦੇ ਵਿੱਚ ਸੁਖਦੇਵ ਦੀ ਗੁਰਦੁਆਰਾ ਕਮੇਟੀ ਅਤੇ ਗ੍ਰੰਥੀ ਸਿੰਘ ਦੇ ਨਾਲ ਪੁਰਾਣੇ ਆਪਸੀ ਝਗੜਿਆਂ ਦੇ ਕਾਰਨ ਰੰਜਿਸ਼ ਚੱਲੀ ਆ ਰਹੀ ਸੀ। ਪਿੰਡ ਦੇ ਕੁਝ ਵਿਅਕਤੀ ਉਸ ਜਗ੍ਹਾ ਤੇ ਨਹੀਂ ਆਏ ਸਨ ਤੇ ਵਾਰੀ-ਵਾਰੀ ਉਹ ਸਾਰੇ ਬੰਦਿਆਂ ਨੂੰ ਤਫਤੀਸ਼ 'ਚ ਸ਼ਾਮਲ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ। ਲਗਭਗ ਚਾਰ ਵਜੇ ਤੇ ਸਾਢੇ ਚਾਰ ਦੇ ਕਰੀਬ ਇਸ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਤੇਜ਼ ਹਵਾਵਾਂ, ਬਾਰਿਸ਼ ਅਤੇ ਗੜੇਮਾਰੀ ਨੇ ਉਡਾਈ ਕਿਸਾਨਾਂ ਦੀ ਨੀਂਦ। ਖੇਤਾਂ ਵਿੱਚ ਖੜੀ ਕਣਕ ਦੀ ਪੱਕੀ ਫਸਲ ਵਿਛੀ, ਕਈ ਜ਼ਿਲ੍ਹਿਆਂ ਦੇ ਖੇਤਾਂ ਵਿੱਚ ਖੜਿਆ ਪਾਣੀ। ਅਸਮਾਨ ਤੋਂ ਲਗਾਤਾਰ ਵਰ ਰਹੀ ਆਫਤ ਦੇ ਕਾਰਨ ਫਸਲ ਦਾ ਝਾੜ ਘਟਣ ਦਾ ਖਦਸ਼ਾ। ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਨੂੰ ਸਰਕਾਰ ਨੇ ਕੀਤਾ ਪ੍ਰਵਾਨ। ਨੁਕਸਾਨ ਦੀ ਗਿਰਦਾਵਰੀ ਲਈ ਕੈਪਟਨ ਸਰਕਾਰ ਦਾ ਆਦੇਸ਼। ਖਜ਼ਾਨਾ ਮੰਤਰੀ ਨੇ ਕਿਹਾ, ਬਣਦਾ ਮੁਆਵਜ਼ਾ ਦਿਆਂਗੇ।
ਜਿਹੜਾ ਇਹ ਬੇਮੌਸਮੀ ਮੀਂਹ ਪੈ ਗਿਆ, ਪਹਿਲਾਂ ਥੋੜ੍ਹੀਆਂ ਧੁੱਪਾਂ ਵੱਧ ਕੈੜੀਆਂ ਲੱਗੀਆਂ, ਕਣਕ ਦਾ ਝਾੜ ਤਾਂ ਉਹਨੇ ਘਟਾਤਾ। ਕੋਸਾ ਪਰਮਾਤਮਾ ਕਰਕੇ ਬੱਦਲ ਪੈ ਰਿਹਾ, ਬਸ ਤਾਂ ਕਿਸੇ ਨਹੀਂ। ਇਹਦੇ ਨਾਲ ਵੀ ਮੀਂਹ ਦਾ ਨੁਕਸਾਨ ਕਣਕਾਂ ਨੂੰ ਬਹੁਤ ਜ਼ਿਆਦਾ ਹੋ ਰਿਹਾ। ਵਧੀਆ ਤਰੀਕੇ ਨਾਲ ਖਰੀਦੀ ਜਾਵੇ, ਵਧੀਆ ਭਾਅ ਮਿਲਣ, ਰੁਲੇ ਨਾ ਜ਼ਿਮੀਂਦਾਰ, ਗੱਲ ਇਹੀ ਆ।
ਤਾਂ ਜਿੱਥੇ ਜਿੱਥੇ ਵੀ ਕੋਈ ਨੁਕਸਾਨਾਤ ਹੋਏ ਹੈ, ਉਹ ਅਸੀਂ ਨੁਕਸਾਨਾਤ ਕਿਸਾਨਾਂ ਦੇ ਪੂਰੇ ਕਰਾਂਗੇ।
ਆਈਪੀਐਲ ਸੀਜ਼ਨ ਦਸ ਦੇ ਵਿੱਚ ਅੱਜ ਮੁੰਬਈ ਇੰਡੀਅਨਸ ਤੇ ਰਾਈਜ਼ਿੰਗ ਪੁਣੇ ਵਿਚਾਲੇ ਹੋਵੇਗਾ ਮੁਕਾਬਲਾ। ਪੁਣੇ ਵਿੱਚ ਖੇਡਿਆ ਜਾਵੇਗਾ ਦੋਵਾਂ ਟੀਮਾਂ ਦੇ ਵਿਚਾਲੇ ਟੀ ਟਵੰਟੀ ਮੈਚ। ਕੱਲ੍ਹ ਸ਼ੁਰੂ ਹੋਏ ਲੀਗ ਦੇ ਪਹਿਲੇ ਦਿਨ ਸਨਰਾਈਜ਼ਰਸ ਹੈਦਰਾਬਾਦ ਨੇ ਰਾਇਲ ਚੈਲੰਜਰਸ ਬੈਂਗਲੌਰ ਨੂੰ ਦਿੱਤੀ ਸੀ ਮਾਤ।